ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿ ਜੀ ਪਹਿਲੀ ਵਾਰ, ਮੇਰੀ ਪਹਿਲੀ ਨਹੀਂ ਦੂਜੀ ਵਾਰ ਸ਼ਾਇਦ, ਕਿਉਂਕਿ ਕੱਲ੍ਹ ਵੀ ਇਹ ਚੀਜ਼ ਕੀਤੀ ਸੀ। ਕਲਮ ਤੇ ਸਿਆਹੀ ਨਾਲ ਲਿਖਣ ਦੀ ਪ੍ਰੈਕਟਿਸ ਕਰ ਰਹੀ ਆ ਗੁਰਮੁਖੀ ਦੇ ਵਿੱਚ। ਤੇ ਮਾਲਟਨ ਗੁਰਦੁਆਰਾ ਸਾਹਿਬ ਉਰੇ ਕੈਂਪ ਲੱਗਿਆ ਸੀ 2 ਕੁ ਦਿਨਾਂ ਦਾ, ਕੈਲੀਗ੍ਰਾਫੀ ਕੈਂਪ। ਉੱਥੇ ਫਿਰ ਇਹ ਗਈ ਸੀਗੀ ਆਪਣੀ ਇੱਕ ਫਰੈਂਡ ਦੇ ਨਾਲ, ਤੇ ਜਿਹੜੀ ਉਹ ਫਰੈਂਡ ਆ ਉਹਨੂੰ ਤਾਂ ਕਾਫੀ ਲਿਖਣਾ ਆਉਂਦਾ ਵਾ, ਇਹਨੇ ਹਲੇ ਮਤਲਬ ਕਿ ਪਹਿਲੀ ਵਾਰੀ ਕੀਤਾ ਸੀਗਾ।
ਹੁਣ ਵਾਲੇ ਜਿਹੜਾ ਉਹ ਆ ਫੌਂਟ ਜਿਹਾ ਸਿਖਾਉਂਦੇ ਸੀਗੇ, ਉਹ ਤਾਂ ਨਹੀਂ ਮੇਰੇ ਹਿਸਾਬ ਦੇ ਵਿੱਚ ਆਇਆ। ਪਰ
ਪਹਿਲਾਂ ਕੱਲ੍ਹ ਵਾਲੀ ਦਿਖਾਈ, ਕੱਲ੍ਹ ਨਾਲੋਂ ਕਾਫੀ ਇੰਪਰੂਵਮੈਂਟ ਆ ਜਿਹੜੀ ਕੱਲ੍ਹ ਲਿਖਦੀ ਸੀਗੀ।
ਨਹੀਂ, ਦੋਨੋਂ ਡਿਫਰੈਂਟ ਆ ਸਿੰਘ ਸਾਹਿਬ। 2 ਦਿਨ ਕੈਂਪ ਲੱਗਿਆ ਸੀਗਾ। ਜਿਹੜੀ ਕੱਲ੍ਹ ਸਿਖਾਈ ਸੀਗੀ, ਉਹ ਉਹਨਾਂ ਨੇ ਜਿਹੜੇ ਨਾਰਮਲ ਹੁਣ ਅੱਖਰ ਜਿਹੜੇ ਚੱਲਦੇ ਹੈਗੇ ਉਹ ਸਿਖਾਏ ਸੀਗੇ, ਉਹ ਐਵੇਂ ਦੇ ਸੀਗੇ। ਇਹ ਮੈਨੂੰ ਲੱਗਦਾ ਮੈਨੂੰ ਆ ਨਹੀਂ ਸਕਦੇ ਹੈਗੇ ਕਦੇ ਵੀ। ਜਿਹੜੇ ਅੱਜ ਸਿਖਾਏ ਸੀਗੇ, ਇਹ ਪੁਰਾਤਨ ਅੱਖਰ ਸੀਗੇ, ਜਿਹੜੀ ਦਮਦਮੀ ਬੀੜ ਆ ਉਹਦੇ ਵਿੱਚ ਜਿਹੜੇ ਜਿੱਦਾਂ ਅੱਖਰ 'ਚ ਅੱਖਰ ਲਿਖੇ ਗਏ ਆ ਉਹ ਸਿਖਾਏ ਸੀਗੇ। ਇਹ ਮੈਂ ਕਾਫੀ ਹੱਦ ਤੱਕ ਮਤਲਬ ਵਧੀਆ ਲਿਖੇ ਆ ਪਹਿਲੀ ਵਾਰ। ਤੇ ਆਹ ਜਿਹੜੀ ਮੇਰੀ ਫਰੈਂਡ ਸੀਗੀ, ਇਹ ਉਹਨੇ ਲਿਖੇ ਨੇ। ਇਹ ਜਿਹੜੇ
ਇਹਨੂੰ ਆਉਂਦੀ ਹੈ ਕਾਫੀ ਸੋਹਣੀ ਲਿਖਣੀ। ਦੇਖੋ ਅੱਖਰਾਂ ਦੀ ਬਣਤਰ ਦੇਖੋ ਕਿੰਨੀ ਸੋਹਣੀ ਆ, ਐਨ ਪੂਰੇ ਐਨ ਪਰਫੈਕਟ ਲਿਖੇ ਹੋਏ ਨੇ। ਪਤਾ ਨਹੀਂ ਮੈਨੂੰ ਨਹੀਂ ਸਮਝ ਆਉਂਦੀ ਕਿਵੇਂ ਲਿਖ ਲੈਂਦੇ ਨੇ।
ਇਹ ਮਾਡਰਨ ਉਹ ਆ, ਮਤਲਬ ਵੀ ਜਿਵੇਂ ਅੱਖਰ ਹੁਣ ਵਾਲੇ ਫੌਂਟ ਦੇ ਵਿੱਚ ਉਹ ਸਿਖਾ ਰਹੇ ਸੀਗੇ ਕੱਲ੍ਹ ਵਾਲੇ ਨੇ, ਤੇ ਸੋਹਣੇ ਲਿਖੇ ਸੀਗੇ, ਬਹੁਤ ਸੋਹਣੀ ਲਿਖਾਈ ਹੈਗੀ।
ਤੇ ਅੱਜ ਦੇ ਕਾਫੀ ਇੰਪਰੂਵਮੈਂਟ ਆ ਜਿਹੜੀ ਅੱਜ ਲਿਖੀ ਆ ਉਹਦੇ ਵਿੱਚ।
ਉਹ ਹੱਥ ਵੱਜ ਗਿਆ।
ਸਿਆਹੀ ਤੇ।
ਹਾਂਜੀ।
ਇਹ ਬਹੁਤ ਜ਼ਿਆਦਾ ਔਖਾ ਵਾ। ਇਹ ਦੁਬਾਰਾ ਕੈਲੀਗ੍ਰਾਫੀ ਵਾਲਾ ਜਿਹੜਾ ਸੀਗਾ, ਇਹ ਦੁਬਾਰਾ ਸ਼ੁਰੂ ਹੋ ਗਿਆ। ਇੱਕ ਮਿੰਟ ਖੜ੍ਹੀਂ, ਮੈਂ ਵੀ ਲਿਖ ਕੇ ਦੇਖਣਾ ਵਾ। ਮੈਂ ਸੋਚਿਆ ਮੈਂ ਵੀ ਟਰਾਈ ਕਰਕੇ ਦੇਖਾਂ, ਮੈਂ ਹਲੇ ਤੱਕ ਲਿਖ ਕੇ ਨਹੀਂ ਦੇਖਿਆ ਗਿਆ। ਤੇ ਉੱਤੋਂ ਜੀ ਇਹ ਵੀ ਇੱਕ ਸ਼ਰਮ ਵਾਲੀ ਗੱਲ ਆ ਵੀ ਆਪਣੇ 'ਚ ਬਹੁਤ ਬੰਦਿਆਂ ਨੇ ਪੰਜਾਬੀ ਲਿਖਣ ਨੂੰ ਕਾਫੀ ਦੇਰ ਹੋ ਗਈ ਹੋਣੀ। ਆਪਾਂ ਆਮ ਤੌਰ ਤੇ ਪੰਜਾਬੀ ਬਹੁਤ ਘੱਟ ਲਿਖਦੇ ਹਾਂ, ਕਿਉਂਕਿ ਮੋਸਟਲੀ ਸਾਈਨ ਵੀ ਸਾਰੀਆਂ ਥਾਵਾਂ ਦੇ ਇੰਗਲਿਸ਼ ਦੇ ਵਿੱਚ ਹੀ ਚੱਲਦੇ ਨੇ। ਤੇ ਮੇਰੀ ਲਿਖਾਈ ਵੈਸੇ ਵੀ ਬਹੁਤ ਬਹੁਤ ਨਹੀਂ ਗੰਦੀ ਹੁੰਦੀ ਸੀ, ਘਰਦਿਆਂ ਦੀ ਨਿਗਾਹ 'ਚ ਤਾਂ ਮੇਰੀ ਲਿਖਾਈ ਬਹੁਤ ਜ਼ਿਆਦਾ ਗੰਦੀ ਹੁੰਦੀ ਸੀ, ਪਰ ਮੇਰੇ ਖਿਆਲ 'ਚ ਉਹ ਹੁੰਦੀ ਸੀ ਵੀ ਮੇਰੀ ਹਰੇਕ ਨੂੰ ਸਮਝ ਆ ਜਾਂਦੀ ਸੀ, ਪੜ੍ਹੀ ਜਾਂਦੀ ਸੀਗੀ, ਕਿਉਂਕਿ ਮਨੀ ਤੇ ਮੰਮੀ ਦੀ ਲਿਖਾਈ ਬਹੁਤ ਜ਼ਿਆਦਾ ਸੋਹਣੀ ਸੀਗੀ। ਉਹਨਾਂ ਨੇ ਮੈਨੂੰ ਇੰਨੇ ਮਤਲਬ ਕਿ ਤਾਨੇ ਮਿਹਣੇ ਜਿਹੇ ਮਾਰਨੇ ਵੀ ਤੂੰ ਕੀ ਕਰੀ ਜਾਂਦਾ ਵਾ, ਤੈਨੂੰ ਲਿਖਣਾ ਨਹੀਂ ਆਉਂਦਾ ਹੈਗਾ। ਤੇ ਮੈਂ ਵੀ ਹੁਣ ਲਿਖ ਕੇ ਦੇਖਣਾ। ਹੁਣ ਪੰਜਾਬੀ ਤਾਂ ਕੀ, ਹੁਣ ਤਾਂ ਇੰਗਲਿਸ਼ ਜਾਂ ਕੁਛ ਹੋਰ ਵੀ ਨਹੀਂ ਲਿਖਿਆ ਕਦੇ, ਕਦੇ ਲੋੜ ਹੀ ਨਹੀਂ ਪਈ ਹੈਗੀ। ਤੇ ਆ ਜਿਹੜੀ ਕੈਲੀਗ੍ਰਾਫੀ ਵਾਲੀ ਚੀਜ਼ ਹੈ, ਦੁਬਾਰਾ ਕਾਫੀ ਜ਼ਿਆਦਾ ਜਿੱਦਾਂ ਚੱਲ ਰਹੀ ਹੈ ਤੇ ਬਹੁਤ ਜ਼ਿਆਦਾ ਵਧੀਆ ਗੱਲ ਹੈ, ਕਿਉਂਕਿ ਮੈਂ ਪਿਛਲੇ ਕਾਫੀ ਟਾਈਮ 'ਚ ਸੁਣ ਲਿਆ ਵੀ ਕਾਫੀ ਨਵੇਂ ਜਿਹੜੇ ਸਿੰਘ ਸਿੰਘਣੀਆਂ ਮੁੰਡੇ ਕੁੜੀਆਂ ਨੇ, ਉਹਨਾਂ ਨੇ ਸਰੂਪ ਲਿਖੇ ਨੇ। ਸੋ ਬਾਣੀ ਲਿਖਣਾ ਬਹੁਤ ਜ਼ਿਆਦਾ ਵੱਡਾ ਕਹਿ ਲਓ ਵੀ ਇਹ ਮਹਾਨ ਕਾਰਜ ਆ, ਤੇ ਇਹਦਾ ਬਹੁਤ ਜ਼ਿਆਦਾ ਬੰਦੇ ਨੂੰ ਪੁੰਨ ਮਿਲਦਾ ਜਾਂ ਕਹਿ ਲਓ ਫਾਇਦਾ ਮਿਲਦਾ ਵੀ ਹਰੇਕ ਪਾਸਿਓਂ ਇਹਦਾ ਤੁਹਾਨੂੰ ਫਾਇਦਾ ਹੀ ਫਾਇਦਾ ਵਾ। ਪਰ ਜੇ ਤੁਸੀਂ ਇਹਨੂੰ ਐਨ ਰਹਿਤ ਮਰਿਆਦਾ ਦੇ ਅਕੋਰਡਿੰਗ ਲਿਖਦੇ ਹੋ ਨਾ, ਉਹਦੇ ਵਿੱਚ ਰਹਿ ਕੇ ਲਿਖਦੇ ਹੋ। ਤੇ ਕਈ ਉਹ ਵੀ ਅੱਜ ਕੱਲ੍ਹ ਹੀ ਆਪਣੀ ਡਿਸਕਸ਼ਨ ਚੱਲ ਰਹੀ ਸੀ ਵੀ ਜਿੱਥੇ ਮੈਂ ਕਾ ਕੈਂਪ ਵਾਲੇ ਸੀ, ਉਹ ਕਹਿੰਦੇ ਵੀ ਵੇਚਣੀ ਨਹੀਂ ਹੈਗੀ, ਵੀ ਗੁਰਬਾਣੀ ਕਈ ਲਿਖ ਕੇ ਵੇਚਦੇ ਨੇ ਜਾਂ ਪ੍ਰਿੰਟ ਕਰਕੇ ਵੇਚਦੇ ਨੇ, ਜਾਂ ਅੱਜ ਕੱਲ੍ਹ ਤਾਂ ਲੱਕੜ ਦੇ ਨਾਲ ਵੱਡੇ ਵੱਡੇ ਬੋਰਡ ਬਣਾ ਕੇ ਵੇਚਦੇ ਨੇ। ਸੋ ਗੁਰਬਾਣੀ ਉਹ ਚੀਜ਼ ਮੈਨੂੰ ਠੀਕ ਨਹੀਂ ਲੱਗਦੀ ਹੈਗੀ। ਤੇ ਉਹ
ਨਹੀਂ, ਉਹਨਾਂ ਨੇ ਵੀ ਸਪੈਸ਼ਲ ਇਹੀ ਕਿਹਾ ਵੀ ਸਾਡੀ ਭੇਟਾ ਕੋਈ ਨਹੀਂ ਹੈਗੀ। ਉਹਨਾਂ ਨੇ ਮਤਲਬ ਫ੍ਰੀ ਉਹ ਸਿਖਾਇਆ 2 ਦਿਨ।
ਹਾਂ ਵੀ ਮਤਲਬ ਕਈ ਵੀ ਆ, ਜਿਵੇਂ ਹੁਕਮਨਾਮਾ ਸਾਹਿਬ ਲਿਖ ਕੇ ਇਹਨਾਂ ਦੀ ਕੈਲੀਗ੍ਰਾਫੀ ਸੋਹਣੀ ਰਾਈਟਿੰਗ ਹੁੰਦੀ ਆ, ਉਹ ਵੇਚਦੇ ਨੇ, ਉਹ ਗੱਲ ਇੰਨੀ ਵਧੀਆ ਨਹੀਂ ਹੈਗੀ। ਜਦੋਂ ਅਸੀਂ ਲਿਖ ਰਹੇ ਸੀਗੇ, ਸੋ ਮੇਰੇ ਨਾਲ ਦੇ ਸਿੰਘ ਮੁੰਡੇ ਉਹ ਆ ਗਏ ਸੀਗੇ ਮਿਲਣ ਵਾਸਤੇ ਵੈਸੇ ਹੀ ਹਨਾ, ਅੱਜ ਸੰਡੇ ਸੀਗਾ ਉਹਦੇ ਕਰਕੇ।
ਤੇ ਅਸੀਂ ਗੱਲਾਂ ਬਾਤਾਂ ਕਰਦੇ ਸੀਗੇ ਤੇ ਆਪਣੀ ਗੱਲਬਾਤ ਚੱਲ ਰਹੀ ਸੀ ਗੁਰਬਾਣੀ ਲਿਖਣ ਬਾਰੇ। ਅੱਜ ਕੱਲ੍ਹ ਦੁਬਾਰਾ ਜਿੱਦਾਂ ਹੁਣ ਕਾਫੀ ਲਿਖ ਰਹੇ ਨੇ, ਆਪਾਂ ਗੱਲ ਕਰ ਰਹੇ, ਮੈਨੂੰ ਨਹੀਂ ਯਾਦ ਆਪਾਂ ਕਿੱਥੇ ਤੱਕ ਉਹ ਗੱਲ ਕੀਤੀ ਸੀਗੀ, ਬਟ ਜਿਹੜਾ ਮੈਂ ਰੀਸੈਂਟਲੀ ਸੁਣਿਆ ਸੀਗਾ ਇੱਕ ਵੀ ਇੱਕ ਬੀਬੀ ਨੇ, ਸਿੰਘਣੀ ਨੇ, ਉਹਨੇ 6 ਮਹੀਨਿਆਂ ਦੇ ਵਿੱਚ ਸ਼ਾਇਦ ਸਰੂਪ ਲਿਖਤਾ ਸੀ ਪੂਰਾ। ਉਹ ਮੈਂ ਸਭ ਤੋਂ ਸ਼ਾਰਟੈਸਟ ਟਾਈਮ ਦੇ ਵਿੱਚ ਸੁਣਿਆ ਜਿਹੜਾ ਮੈਂ ਸੁਣਿਆ ਵਾ। ਸਾਰੇ ਹੈਰਾਨ ਹੋ ਗਏ ਸੀ ਵੀ ਇੰਨੀ ਛੇਤੀ ਲਿਖਤਾ ਸੀਗਾ। ਨਾਲੇ ਉਹਨਾਂ ਨੇ ਕੋਈ ਬਾਹਲੀ ਪ੍ਰੈਕਟਿਸ ਵੀ ਨਹੀਂ ਸੀਗੀ। ਕੁੜੀਆਂ ਦੀ ਆਮ ਤੌਰ ਤੇ ਲਿਖਾਈ ਸੋਹਣੀ ਹੁੰਦੀ ਆ, ਤੇ ਉਹਨਾਂ ਨੇ ਸ਼ੁਰੂ ਕੀਤਾ ਜਦੋਂ, ਉਹ ਹਠੀ ਸੁਭਾਅ ਸੀਗਾ ਥੋੜ੍ਹਾ ਜਿੱਦਾਂ ਹੁੰਦਾ, ਉਹਨਾਂ ਨੇ 6 ਮਹੀਨਿਆਂ ਦੇ ਵਿੱਚ ਲਿਖਤਾ ਸੀਗਾ। ਸਾਰੇ ਬਹੁਤ ਹੈਰਾਨ ਹੋਏ ਸੀਗੇ। ਮੈਂ ਵੀ ਹੁਣ ਥੋੜ੍ਹਾ ਜਿਹਾ ਲਿਖ ਕੇ ਦੇਖਦਾ ਕਿ ਮੈਂ ਖੱਖਾ ਤਾਂ ਲਿਖਿਆ, ਦਿਖਾਈ ਠੀਕ ਲਿਖਿਆ ਗਿਆ, ਨਾਟ ਬੈਡ। ਖੱਖਾ ਦੇਖੋ ਆਹ ਲਿਖਿਆ ਮੈਂ ਹੁਣ ਮੈਂ।
ਤੇ ਗੁਰਮੁਖੀ ਦੇ ਫੌਂਟ ਦੇ ਅਕੋਰਡਿੰਗ ਕੁਛ ਨਹੀਂ ਬਣਦਾ ਪਿਆ ਇਹ।
ਨਹੀਂ, ਫੌਂਟ ਦਾ ਤਾਂ ਕੋਈ ਚੱਕਰ ਨਹੀਂ ਹੈਗਾ, ਸਮਝ ਆਉਣੀ ਚਾਹੀਦੀ ਆ।
ਤੁਸੀਂ ਕਲਮ ਨਹੀਂ ਨਾ ਹਜੇ ਸਹੀ ਫੜੀ।
ਇਹੀ ਤਾਂ ਮੇਰਾ ਸਟਾਈਲ ਹੈ, this is my style. ਖੱਖਾ ਲਿਖ ਲਿਆ, ਇਹ ਤੋਂ ਬਾਅਦ ਗੱਗਾ ਆਊਗਾ ਹਨਾ। ਇੱਕ ਅਸਲ 'ਚ ਛੋਟੇ ਹੁੰਦਿਆਂ ਨੂੰ ਲਿਖਾ ਵੀ ਆਪਾਂ ਨੂੰ ਗਲਤ ਮਲਤ ਦਿੰਦੇ ਨੇ ਨਾ, ਆਪਣੀ ਜਿਹੜੀ ਬਣਤਰ ਹੁੰਦੀ ਆ ਅੱਖਰਾਂ ਦੀ। Not bad, ਕਿਉਂਕਿ ਆੜੇ ਦੇ ਵਿੱਚ ਆਪਾਂ ਨੂੰ ਕੋਈ ਹੁਣ ਐੜਾ ਕਹਿੰਦੇ ਨੇ, ਅਸੀਂ ਆੜਾ ਕਹਿੰਦੇ ਆ, ਉਹ ਵਿੱਚ ਵਿੱਚ ਸਪੇਸ ਹੀ ਉਹ ਗੋਲੇ ਜਿਹੇ ਬਣਾ ਦਿੰਦੇ ਨੇ, ਉਹ ਨਹੀਂ ਹੁੰਦੇ, ਉਹ ਪਲੇਨ ਹੁੰਦੇ ਆ। ਸੱਸਾ ਵੀ ਐ ਨਾ, ਇਹ ਪਲੇਨ ਹੁੰਦਾ ਵਾ, ਉਹ ਅਸਲੀ ਬਣਤਰ ਆ।
ਚਲੋ ਬਸ।
ਮਜ਼ਾ ਆ ਰਿਹਾ, ਫਨ ਆ ਰਿਹਾ ਮੈਨੂੰ, ਵਧੀਆ ਲੱਗ ਰਿਹਾ।
ਸਿੰਘ ਸਾਹਿਬ, ਇੰਕ ਖਤਮ ਹੋ ਜਾਣੀ ਆ, ਪਲੀਜ਼।
ਇੱਕ ਇਹਦੇ ਨਾਲ ਉਹ ਬਹੁਤਾ ਹਿਸਾਬ ਨਹੀਂ ਹੈਗਾ ਨਾ, ਹੱਥ ਹੁੱਥ ਲਿਬੜ ਜਾਂਦੇ ਨੇ ਥੋੜ੍ਹੇ ਜਿਹੇ। ਹਲੇ ਇੱਧਰ ਲਿਖਦਾ ਮੈਂ, ਉੱਧਰ ਫਿਰ ਸਪੇਸ ਘੱਟ ਗਈ। ਤੇ ਇਹੀ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕੁਦਰਤੀ ਰੱਬ ਸਬੱਬੀ ਅੱਜ ਕਨੈਕਸ਼ਨ ਵਧੀਆ ਬਣ ਗਿਆ। ਸੋ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਮੇਰੇ ਫਰੈਂਡ ਨੇ ਇੱਕ ਵੈਬਸਾਈਟ ਸ਼ੁਰੂ ਕੀਤੀ ਆ, Sikhi Sikhya, ਹਨਾ। ਮੈਂ ਵੈਬਸਾਈਟ ਦਾ ਲਿੰਕ ਪਾ ਦੂੰਗਾ ਤੇ ਤੁਸੀਂ ਵੈਬਸਾਈਟ ਸਕਰੀਨ ਤੇ ਵੀ ਦੇਖ ਸਕਦੇ ਹੋ। ਜਦੋਂ ਉਹਨਾਂ ਦੇ ਬੱਚੇ ਹੋਏ ਆਪਣੇ, ਤਾਂ ਉਹਨਾਂ ਨੇ ਆਲੇ ਦੁਆਲੇ ਵੀ ਦੇਖਿਆ ਵੀ ਸਪੈਸ਼ਲੀ ਇੰਡੀਆ ਦੇ ਵਿੱਚ ਵੀ ਹੁਣ ਤਾਂ ਹੋ ਗਿਆ, ਚਲੋ ਕੈਨੇਡਾ ਦੇ ਵਿੱਚ ਬੱਚਿਆਂ ਨੂੰ ਪੰਜਾਬੀ ਲਿਖਣੀ ਤਾਂ ਬਹੁਤ ਦੂਰ, ਬੋਲਣੀ ਪੜ੍ਹਨੀ ਵੀ ਨਹੀਂ ਆਉਂਦੀ ਹੈਗੀ ਚੰਗੀ ਤਰੀਕਾ। ਪਹਿਲੀ ਜਨਰੇਸ਼ਨ ਦੇ ਵਿੱਚ ਹੀ ਇਹ ਗੈਪ ਆ ਜਾਂਦਾ ਵਾ। ਸੋ ਅੱਜ ਆਪਾਂ ਸਿਰਫ ਲਿਖਣ ਦੀ ਗੱਲ ਕਰ ਰਹੇ ਸੀਗੇ। ਸੋ ਉਹਨੇ ਆਪ ਪੂਰਾ ਤਿਆਰੀ ਕਰਕੇ ਆਹ ਕਿਤਾਬਾਂ ਦੋ ਬੁੱਕਸ ਛਾਪੀਆਂ ਨੇ, ਤੇ ਇਹਨਾਂ ਦੇ ਮੈਂ ਤੁਹਾਨੂੰ ਵਿੱਚੋਂ ਦਿਖਾਉਣਾ ਲੈਵਲ 1 ਤੇ ਲੈਵਲ 2 ਮਾਈ ਗੁਰਮੁਖੀ ਰਾਈਟਿੰਗ ਬੁੱਕ। ਤੇ ਇਹਦੇ ਵਿੱਚ ਤੁਸੀਂ ਲਿਖਣ ਦੀ ਪ੍ਰੈਕਟਿਸ ਕਰ ਸਕਦੇ ਹੋ। ਜੇ ਛੋਟੇ ਹੁੰਦੇ ਨੂੰ ਬੱਚੇ ਨੂੰ ਆਪਾਂ ਲਿਖਣ ਲਾ ਦਾਂਗੇ, ਉਹਦਾ ਹੱਥ ਟਿਕ ਜਾਊਗਾ, ਤਾਂ ਉਹ ਕੱਲ੍ਹ ਨੂੰ ਵਧੀਆ ਤਰੀਕੇ ਨਾਲ ਪੰਜਾਬੀ ਲਿਖ ਸਕਦਾ ਹੈ ਨਾ। ਉਹਦਾ ਰਾਈਟਿੰਗ ਤੇ ਵੱਧ ਕੰਟਰੋਲ ਹੋਊਗਾ, ਉਹਦਾ ਆਪਣੀ ਕਲਮ ਤੇ ਕੰਟਰੋਲ ਵੱਧ, ਉਹ 'ਤੇ ਲਿਖਣ ਦੀ ਆਦਤ ਵੀ ਪੈਂਦੀ ਆ, ਜਿਹੜੀ ਕਿ ਬਹੁਤ ਵਧੀਆ ਆਦਤ ਆ ਤੇ ਮੈਨੂੰ ਬਿਲਕੁਲ ਵੀ ਨਹੀਂ ਹੈਗੀ। ਤੇ ਉਸ ਤੋਂ ਇਲਾਵਾ ਚਾਰ ਬੁੱਕਸ ਆ ਨੇ, ਇਹ ਵੀ ਮੈਂ ਤੁਹਾਨੂੰ ਦਿਖਾਉਣਾ ਵਾ। ਇਹ ਸਾਰੀ ਚੀਜ਼ ਤੁਹਾਨੂੰ ਡਿਟੇਲ ਦੇ ਵਿੱਚ ਥੋੜ੍ਹਾ ਜਿਹਾ ਦੱਸਦੇ ਹਾਂ ਵੀ ਇਹ ਤੁਹਾਨੂੰ ਕਿਉਂ ਲੈਣੀਆਂ ਚਾਹੀਦੀਆਂ ਨੇ, ਇਹਦਾ ਤੁਹਾਨੂੰ ਕੀ ਫਾਇਦਾ ਹੋਊਗਾ, ਹਨਾ। ਤੇ ਉਹਨੇ ਮੈਨੂੰ ਦਿੱਤੀਆਂ ਸੀ, ਉਹ ਕਹਿੰਦਾ ਵੀ ਜ਼ਰੂਰ ਸ਼ੇਅਰ ਕਰਦੀਂ। ਉਹ ਕੋਈ ਪੇਡ ਮਾਰਕੀਟਿੰਗ ਤਾਂ ਉੱਦਾਂ ਕਰਦੇ ਨਹੀਂ ਹੈਗੇ, ਛੋਟਾ ਜਿਹਾ ਉਹਨਾਂ ਨੇ ਘਰੋਂ ਹੀ ਆਪਣੇ ਕੀਤਾ ਸੀਗਾ ਨਾ, ਆਪਣੇ ਬੱਚਿਆਂ ਵਾਸਤੇ ਬਣਾਈ ਸੀ, ਪਰ ਕੁਛ ਨੇ ਹੋਰ ਵੀ ਉਹਨਾਂ ਤੋਂ ਮੰਗਿਆ ਵੀ ਸਾਨੂੰ ਵੀ ਦਿਓ, ਸਾਨੂੰ ਵਧੀਆ ਲੱਗੀ, ਤਾਂ ਕਰਕੇ ਉਹ ਕਹਿੰਦਾ ਵੀ ਚੱਲ ਨਾਲੇ ਕਿਸੇ ਦਾ ਫਾਇਦਾ ਹੋ ਜਾਊਗਾ। ਤੁਸੀਂ ਇੰਟਰਨੈਸ਼ਨਲ ਸ਼ਿਪਿੰਗ ਵੀ ਇਹਦੇ ਉੱਤੇ ਹੋਊਗੀ, ਤੁਸੀਂ ਦੇਖ ਲਿਓ, ਮੈਂ ਵੈਬਸਾਈਟ ਦਾ ਲਿੰਕ ਪਾ ਦੂੰਗਾ, ਸਾਰਾ ਕੰਟੈਕਟ ਇਨਫੋਰਮੇਸ਼ਨ ਪਾ ਦੂੰਗਾ, ਇੰਸਟਾਗ੍ਰਾਮ ਲਿੰਕ ਵੀ ਪਾ ਦੂੰਗਾ, ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਬਾਕੀ ਚੀਜ਼ਾਂ ਵਾਸਤੇ। ਲੈਵਲ 1 ਬੁੱਕ ਆਹ ਵਾ ਜੀ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਜਿਹੜੇ ਸਾਰੇ ਸ਼ਬਦ ਲਿੱਤੇ ਗਏ ਨੇ, ਊੜਾ, ਊਸ਼ਟ, ਕੈਮਲ ਤੇ ਉਹਦੀ ਪ੍ਰੋਨਾਂਸੀਏਸ਼ਨ ਥੱਲੇ ਦਿੱਤੀ ਹੋਈ ਆ, ਇਹ ਸਾਰੇ ਗੁਰਬਾਣੀ ਦੇ ਵਿੱਚੋਂ ਲਿੱਤੇ ਗਏ ਨੇ। ਇਹਦਾ ਫਾਇਦਾ ਕੀ ਹੋਊਗਾ? ਜਦੋਂ ਕਦੇ ਵੀ ਤੁਹਾਡਾ ਬੱਚਾ ਬਾਣੀ ਸੁਣੂਗਾ ਜਾਂ ਪੜ੍ਹੂਗਾ, ਜਦੋਂ ਊਸ਼ਟ ਸ਼ਬਦ ਗੁਰਬਾਣੀ ਦੇ ਵਿੱਚ ਸੁਣੂਗਾ, ਉਹਨੂੰ ਪਤਾ ਲੱਗੂਗਾ ਵੀ ਹਾਂ ਇਹ ਕੈਮਲ ਆ, ਇਹ ਊਂਠ ਦੀ ਗੱਲ ਹੋ ਰਹੀ ਹੈ ਉਰੇ ਪੰਕਤੀ ਦੇ ਵਿੱਚ। ਸੋ ਆਹ ਉਰੇ ਤੁਹਾਨੂੰ ਦੱਸਿਆ ਵੀ ਊੜਾ ਬਣਾਉਣ ਦਾ ਤਰੀਕਾ ਕੀ ਆ। ਪਹਿਲਾ ਸਟੈਪ ਲਾਈਨ ਇੱਦਾਂ ਲਾਓ, ਦੂਜਾ ਸਟੈਪ ਇੱਦਾਂ ਲਾਈਨ ਲਾਓ, ਤੀਜਾ ਘੁਮਾ ਕੇ ਇਹਨੂੰ ਉੱਪਰ ਲੈ ਜਾਓ।
ਸੋ ਆਪਾਂ ਛੋਟੇ ਹੁੰਦੇ ਵੀ ਕਰਦੇ ਹੁੰਦੇ ਸੀ, ਇਹ ਉਸ ਤਰੀਕੇ ਨਾਲ ਊੜੇ ਦੀ ਸਾਰੀ ਪ੍ਰੈਕਟਿਸ ਦਿੱਤੀ ਹੋਈ ਆ। ਇਹ ਤੋਂ ਬਾਅਦ ਸਾਰੇ ਅੱਖਰਾਂ ਦਾ ਹੀ ਲਿਖਿਆ ਹੋਇਆ ਵਾ। ਊੜੇ ਦੇ ਦੋ ਪੇਜ ਆ ਗਏ। ਆੜਾ ਅੱਜ, ਅੱਜ ਮਤਲਬ ਗੋਟ। ਊਂ ਤਾਂ ਅਨਾਰ ਲਿਖਿਆ ਹੁੰਦਾ ਜਾਂ ਕੁਛ ਹੋਰ ਲਿਖਿਆ ਹੁੰਦਾ। ਫਿਰ ਇਹ ਵੀ ਦੱਸਿਆ ਵੀ ਆੜਾ ਐਦਾਂ ਨਹੀਂ ਪਾਉਣਾ ਹੈਗਾ, ਜਿੱਦਾਂ ਮੈਂ ਪਹਿਲਾਂ ਕਰ ਰਿਹਾ ਸੀ ਗੱਲ ਵੀ ਆਪਾਂ ਨੂੰ ਛੋਟੇ ਹੁੰਦੇ ਨੂੰ ਇੱਦਾਂ ਸਿਖਾਤਾ। ਆੜੇ ਦੀ ਸਹੀ ਜਿਹੜੀ ਸ਼ੇਪ ਆ, ਉਹ ਇੱਦਾਂ ਦੀ ਆ। ਸੋ ਇਸ ਤਰੀਕੇ ਨਾਲ ਆਹ ਉਰੇ ਸਟੈਪ ਲਿਖੇ ਹੋਏ ਨੇ 1 2 3 4 ਕਰਕੇ। ਸੋ ਇੱਦਾਂ ਤੁਸੀਂ ਆੜਾ ਪਾਉਣਾ। ਜਦੋਂ ਆਪਣੀ ਊੜੇ ਆੜੇ ਈੜੀ ਸੱਸਾ ਹਾਹਾ ਵਾਲੀ ਲਾਈਨ ਪੂਰੀ ਹੋ ਗਈ, ਤਾਂ ਉਹ ਤੋਂ ਬਾਅਦ ਇੱਕ ਛੋਟਾ ਜਿਹਾ ਕੁਇਜ਼ ਆ ਗਿਆ। ਤੁਸੀਂ ਦੇਖ ਸਕਦੇ ਹੋ ਜਿਹੜੀਆਂ ਚੀਜ਼ਾਂ ਪਿੱਛੇ ਸੀਗੀਆਂ, ਸੱਸਾ ਸਰਪ ਹੋਊਗਾ, ਹੈ ਨਾ, ਹਾਹਾ ਹਸਤ ਹੋ ਗਿਆ। ਉੱਦਾਂ ਤਾਂ ਹੱਥ ਵੀ ਹੁੰਦਾ, ਪਰ ਹਸਤ ਗੁਰਬਾਣੀ ਦੇ ਵਰਤਿਆ ਗਿਆ। ਹੱਥ ਤਾਂ ਬੱਚੇ ਨੇ ਸਿੱਖ ਜਾਣਾ, ਪਰ ਉਹ ਹਸਤ ਲੇਟ ਸਿੱਖੂਗਾ। ਇਸ ਲਈ ਉਹ ਛੋਟਾ ਹੁੰਦਾ ਹੀ ਗੁਰਬਾਣੀ ਦੇ ਅੱਖਰ ਸਿੱਖਣ ਲੱਗ ਜਾਊਗਾ, ਤਾਂ ਉਹਦੇ ਲਈ ਕਾਫੀ ਫਾਇਦੇ ਦੀ ਗੱਲ ਹੋਊਗੀ। ਇੱਦਾਂ ਕਰਕੇ ਜੀ ਇਹ ਬੁੱਕ ਦੇ ਵਿੱਚ ਘੱਗਾ ਘਨਹਰ ਆ ਗਿਆ, ਘੱਗੇ ਦੀ ਪ੍ਰੈਕਟਿਸ ਹੋ ਗਈ। ਬਹੁਤ ਵਧੀਆ ਤਰੀਕੇ ਨਾਲ ਫਨ ਐਕਟੀਵਿਟੀਜ਼ ਬਣਾਈਆਂ ਹੋਈਆਂ ਨੇ। ਇਹਦੇ ਕੋਲ ਫਾਈਂਡ ਥੱਥਾ ਐਂਡ ਸਰਕਲ ਥੱਥਾ। ਇਹਦੇ ਵਿੱਚ ਤੁਹਾਨੂੰ ਇਹ ਕਾਫੀ ਤਰ੍ਹਾਂ ਦੀਆਂ ਇੰਟਰਸਟਿੰਗ ਥੋੜ੍ਹੀਆਂ ਬਹੁਤੀਆਂ ਗੇਮਸ ਮਿਲ ਜਾਣਗੀਆਂ, ਜਿਹਦੇ ਨਾਲ ਬੱਚੇ ਦਾ ਫਿਰ ਜ਼ਿਆਦਾ ਇੰਟਰਸਟ ਬਣਿਆ ਰਹਿੰਦਾ ਵਾ। ਰਾਰਾ ਰੁੱਖ, ਇਹ ਲੈਵਲ 1 ਆ। ਤੇ ਇਸੇ ਤਰੀਕੇ ਨਾਲ ਗੁਰਮੁਖੀ ਗਿਣਤੀ ਜਿਹੜੀ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੁੰਦੀ ਆ ਜਾਂ ਪੁਰਾਣੀਆਂ ਬੁੱਕਸ ਦੇ ਵਿੱਚ ਹੁੰਦੀ ਆ, ਉਹ ਵੀ ਬੱਚਾ ਆਸਾਨੀ ਨਾਲ ਸਿੱਖ ਜਾਊਗਾ ਤੇ ਉਹਦੀ ਪ੍ਰੈਕਟਿਸ ਵੀ ਕਰ ਸਕਦਾ। ਇਹ ਤੋਂ ਬਾਅਦ ਲੈਵਲ 2 ਆ ਜਾਂਦਾ ਆਪਣਾ। ਇਹ ਥੋੜ੍ਹਾ ਜਿਹਾ ਐਡਵਾਂਸ ਬੱਚੇ ਲਈ ਆ। ਇਹਦੇ ਵਿੱਚ ਦੇਖੋ, ਪਹਿਲਾਂ ਸੈੱਟ ਦੇ ਵਿੱਚ ਤਿਆਰ ਕਰਤੇ ਵੀ ਪਹਿਲਾਂ ਜਿਹੜੇ ਅੱਖਰਾਂ ਦੀ ਸ਼ੇਪ ਇੱਕੋ ਜਿਹੀ ਆ, ਉਹ ਆ ਗਏ। ਫਿਰ ਦੂਜਾ ਦੱਦਾ ਚੱਚਾ ਢੱਡਾ ਜੱਜਾ, ਇਹਨਾਂ ਦੀ ਸ਼ੇਪ ਇੱਕੋ ਜਿਹੀ ਆ। ਸੋ ਇਹ ਸ਼ੇਪ ਦੇ ਹਿਸਾਬ ਨਾਲ ਅੱਖਰ ਸਾਰੇ ਸਿਲੈਕਟ ਕਰ ਲਏ ਤੇ ਉਹ ਤੋਂ ਬਾਅਦ ਉਹ ਅੱਖਰਾਂ ਦੀ ਪ੍ਰੈਕਟਿਸ ਆ। ਖੱਖਾ ਖਰ ਡੋਂਕੀ ਆ ਗਿਆ, ਪੱਪਾ ਪੱਗ ਆ ਗਿਆ। ਸੋ ਇਸ ਬੁੱਕ ਦੇ ਵਿੱਚ ਵੀ ਤੁਹਾਨੂੰ ਲੈਟਰ ਲਿਖਣ ਦੀ ਪ੍ਰੈਕਟਿਸ। ਸੋ ਇਹ ਤੋਂ ਬਿਨਾਂ ਇਹਦੇ ਵਿੱਚ ਸ਼ਬਦ ਜੋੜ ਸੌਖੇ ਤੋਂ ਸ਼ੁਰੂ ਹੋਊਗਾ। ਔਂਕੜ ਵਾਲੇ ਸ਼ਬਦ ਆ ਗਏ, ਦੁਲੈਂਕੜ ਵਾਲੇ ਸ਼ਬਦ ਆ ਗਏ। ਇਹ ਤੁਸੀਂ ਦੇਖ ਸਕਦੇ ਹੋ, ਬੱਚਾ ਪ੍ਰੈਕਟਿਸ ਕਰ ਸਕਦਾ। ਇਹਦੇ ਵਿੱਚ ਵੀ ਮੈਂ ਦੇਖਿਆ ਸੀ ਇੱਕ ਦੋ ਗੇਮਸ ਨੇ ਅੱਗੇ, ਕੁਇਜ਼ ਨੇ ਵੀ ਤੁਸੀਂ ਉਹਨੂੰ ਲੱਭੋ, ਇਹਨਾਂ ਵਿੱਚੋਂ ਆਹ ਅੱਖਰ ਲੱਭੋ, ਸੇਮ ਗਿਣਤੀ ਆ ਗਈ, ਆਹ ਰੰਗ ਭਰੋ, how many legs does lion have? ਫਿਰ ਉਹ ਪੰਜਾਬੀ ਦੇ ਵਿੱਚ ਇਦਾਂ ਦਾ ਲਿਖੂਗਾ, ਮਤਲਬ ਕਿ ਜਿਹੜਾ ਆਪਾਂ ਗੁਰਮੁਖੀ ਵਾਲੇ ਨੰਬਰ ਹੁੰਦੇ ਨੇ। ਸੋ ਆਹ ਇੱਕ ਕਵਿਤਾ ਲਿਖੀ ਹੋਈ ਆ, ਰੀਰਾਈਟ ਦਾ ਪੋਇਮ। ਜਦੋਂ ਬੱਚਾ ਪੜ੍ਹੂਗਾ, ਲਿਖੂਗਾ, ਤੇ ਇਹ ਹਰੇਕ ਪੋਇਮ ਦੇ ਵਿੱਚ ਇੱਕ ਮੈਸੇਜ ਆ। ਕੇਸ ਗੁਰੂ ਨੂੰ ਬਹੁਤ ਪਿਆਰੇ, ਕੇਸਾਂ ਕਰਕੇ ਗੁਰਸਿੱਖ ਨਿਆਰੇ, ਗੁਰ ਹੁਕਮ ਕਮਾ ਕੇ ਖੁਸ਼ੀਆਂ ਪਾਈਏ, ਕੇਸ ਕਤਲ ਨਾ ਕਦੇ ਕਰਾਈਏ। ਸੋ ਬੱਚਿਆਂ ਨੂੰ ਇੱਕ ਮੈਸੇਜ ਵੀ ਨਾਲ ਦੀ ਨਾਲ ਜਾਊ ਇਹਨਾਂ ਬੁੱਕਸ ਦੇ ਵਿੱਚ। ਤੇ ਇਸ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਬੁੱਕਸ। ਬੇਨਤੀ ਕਰਨੀ ਸੀ ਵੀ ਇਹ ਜਿਹੜੀਆਂ ਬੁੱਕਸ ਬਾਰੇ ਜਿਹੜੇ ਲਿੰਕ ਹੋਣਗੇ ਨਾ, ਥੱਲੇ ਡਿਸਕ੍ਰਿਪਸ਼ਨ ਖੋਲ੍ਹੋਗੇ ਤੁਸੀਂ, ਉਹਦੇ ਵਿੱਚ ਤੁਹਾਨੂੰ ਸਾਰੇ ਮਿਲ ਜਾਣਗੇ। ਕਈ ਵਾਰ ਕਮੈਂਟ ਦੇ ਵਿੱਚ ਪੁੱਛਦੇ ਨੇ ਵੀ ਕਿੱਥੋਂ ਅਸੀਂ ਕੀ ਕਰ ਸਕਦੇ ਹਾਂ। ਮੈਂ ਸਾਰੀ ਇਨਫੋਰਮੇਸ਼ਨ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ, ਤੁਸੀਂ ਉੱਥੋਂ ਇਨਫੋਰਮੇਸ਼ਨ ਲੈ ਸਕਦੇ ਹੋ ਤੇ ਇਹਨਾਂ ਨਾਲ Sikhi Sikhya ਨਾਲ ਕੰਟੈਕਟ ਕਰ ਸਕਦੇ ਹੋ। ਤੇ ਉਹ ਤੋਂ ਬਾਅਦ ਹੁਣ ਹੈਗੀਆਂ ਨੇ ਆ ਹਾਰਡ, ਇਹਨੂੰ ਪਤਾ ਨਹੀਂ ਹਾਰਡ ਕਾਰਡ ਜਾਂ ਹਾਰਡ ਬੋਰਡ ਵਾਲੀਆਂ ਬੁੱਕਸ ਕਹਿੰਦੇ ਨੇ। ਇਹ ਥੋੜ੍ਹੀਆਂ ਜਿਹੀਆਂ ਐਕਸਪੈਂਸਿਵ ਹੁੰਦੀਆਂ ਨੇ, ਬਟ ਇਹਨਾਂ ਦੀ ਖਾਸ ਗੱਲ ਕੀ ਹੁੰਦੀ, ਇੱਕ ਤਾਂ ਇਹਨਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ ਤੇ ਕਈ ਸਾਲ ਕਿਤੇ ਨਹੀਂ ਜਾਂਦੀਆਂ। ਪੇਜ ਵਾਲੀ ਬੁੱਕ ਨੂੰ ਛੋਟਾ ਬੱਚਾ ਪਾੜ ਸਕਦਾ ਨਾ, ਉਹਦੀ ਕੁਛ ਵੀ ਉਹਨੂੰ ਇਕੱਠਾ ਕਰ ਦੂਗਾ, ਇਹਨੂੰ ਕੁਛ ਨਹੀਂ ਕਰ ਸਕਦਾ। ਇਹ ਐਜ਼ ਅ ਤੁਸੀਂ ਕਿਸੇ ਬੱਚੇ ਨੂੰ ਗਿਫਟ ਦੇਣੀ ਆ, ਉਹ ਵੀ ਬਹੁਤ ਵਧੀਆ ਵਾ, ਜਾਂ ਤੁਸੀਂ ਆਪ ਲੈਣੀ ਆ, ਤੁਹਾਡੇ ਇੱਕ ਬੱਚਾ, ਦੂਜਾ ਬੱਚਾ, ਇਹ ਮਤਲਬ ਕਿ ਜਨਰੇਸ਼ਨ ਟੂ ਜਨਰੇਸ਼ਨ ਜਾਣ ਵਾਲੀ ਚੀਜ਼ ਆ, ਕਿਤੇ ਨਹੀਂ ਜਾਂਦੀਆਂ, ਬਹੁਤ ਵਧੀਆ ਕੁਆਲਿਟੀ ਦੀ ਨੇ। ਇਹਦੇ ਵਿੱਚ ਹੈਗੀ ਆ ਜਿੱਦਾਂ ਪਹਿਲੀ ਬੁੱਕ ਆ ਮੇਰੀ ਕਾਇਆ ਦੇ ਅੰਗ, ਇਹਦੇ ਵਿੱਚ ਆਪਣੇ ਬਾਡੀ ਪਾਰਟਸ ਨੇ, ਪਰ ਬਾਡੀ ਪਾਰਟਸ ਕਿਵੇਂ ਦੱਸੇ ਹੋਏ ਨੇ, ਗੁਰਬਾਣੀ ਦੇ ਵਿੱਚ ਜਿਹੜੇ ਸ਼ਬਦ ਵਰਤੇ ਗਏ ਨੇ, ਜਿੱਦਾਂ ਟੰਗ ਆਪਾਂ ਜੀਭ ਕਹਿ ਦਿੰਦੇ ਹਾਂ, ਗੁਰਬਾਣੀ ਦੇ ਵਿੱਚ ਰਸਨਾ ਵੀ ਕਿਹਾ ਗਿਆ, ਜਿਹਵਾ ਵੀ ਕਿਹਾ ਗਿਆ, ਜੀਭ ਵੀ ਕਿਹਾ ਗਿਆ।
ਤੇ ਹਰੇਕ ਦੇਖੋ ਕਿੰਨੀਆਂ ਜ਼ਿਆਦਾ ਸੋਹਣੀਆਂ ਪੇਂਟਿੰਗਸ ਕਹਿ ਲਓ, ਇਲੂਸਟ੍ਰੇਸ਼ਨ ਕਹਿ ਲਓ, ਬਹੁਤ ਜ਼ਿਆਦਾ ਪਿਆਰੀਆਂ ਨੇ ਤੇ ਸਾਰੀਆਂ ਗੁਰਸਿੱਖ ਬੱਚਿਆਂ ਦੀਆਂ ਬਣਾ ਕੇ ਲਾਈਆਂ ਹੋਈਆਂ ਨੇ, ਇੱਕ ਤਰ੍ਹਾਂ ਨਾਲ ਐਨੀਮੇਟਡ ਕਹਿ ਲਓ। ਤੇ ਇਹਦੇ ਨਾਲ ਬੱਚੇ ਨੂੰ ਇੱਕ ਤਾਂ ਮਾਣ ਹੁੰਦਾ, ਉਹ ਰਿਲੇਟ ਕਰਦਾ ਵਾ, ਗੁਰਸਿੱਖ ਬੱਚਾ ਰਿਲੇਟ ਕਰਦਾ ਵੀ ਹਾਂ ਯਾਰ, ਇਹ ਜਿਹੜਾ ਤਸਵੀਰ ਦੇ ਵਿੱਚ, ਪੇਂਟਿੰਗ ਦੇ ਵਿੱਚ ਬੱਚਾ, ਇਹ ਮੇਰੇ ਵਰਗਾ, ਮੈਂ ਵੀ ਇਹਦੇ ਵਾਂਗੂ ਬਣਾ ਹਨਾ। ਹਰੇਕ ਬਾਡੀ ਪਾਰਟ ਦੇ ਨਾਲ ਇੱਕ ਛੋਟੀ ਜਿਹੀ ਕਵਿਤਾ ਵੀ ਦਿੱਤੀ ਹੋਈ ਆ। ਜਿਵੇਂ ਹੁਣ ਆ ਗਈ ਈਅਰਸ, ਜਿੱਦਾਂ ਹੁਣ ਕੰਨ, ਈਅਰਸ ਆਪਾਂ ਕਹਿ ਦਿੰਦੇ ਹਾਂ, ਸਾਰਿਆਂ ਨੂੰ ਪਤਾ ਕੰਨ ਹੁੰਦੇ ਨੇ, ਪਰ ਸ਼ਰਵਣ, ਹੁਣ ਆਪਾਂ ਆਮ ਤੌਰ ਤੇ ਕਦੇ ਵੀ ਨਾਰਮਲ ਭਾਸ਼ਾ ਦੇ ਵਿੱਚ ਸ਼ਬਦ ਨਹੀਂ ਯੂਜ਼ ਕਰਦੇ ਹੈਗੇ। ਗੁਰਬਾਣੀ ਦੇ ਵਿੱਚ ਕੰਨ ਵੀ ਯੂਜ਼ ਕੀਤਾ ਗਿਆ, ਕਰਨ ਵੀ ਯੂਜ਼ ਕੀਤਾ ਗਿਆ। ਹੁਣ ਇਹਦੀ ਜਿਹੜੀ ਕਵਿਤਾ, ਕੰਨਾਂ ਨੂੰ ਅਸੀਂ ਸ਼ਰਵਣ ਕਹੀਏ, ਨਾਮ ਗੁਰਬਾਣੀ ਸੁਣਦੇ ਰਹੀਏ, ਸ਼ਰਵਣਾਂ ਨਾਲ ਨਾ ਨਿੰਦਾ ਸੁਣੀਏ, ਸਤਿਗੁਰੂ ਜੀ ਦੇ ਗੁਰਸਿੱਖ ਬਣੀਏ। ਸੋ ਹਰੇਕ ਦੇ ਨਾਲ ਅਗੇਨ ਇੱਕ ਬਹੁਤ ਸੋਹਣੀ ਕਵਿਤਾ ਦਿੱਤੀ ਹੋਈ ਆ। ਉਸੇ ਤਰੀਕੇ ਨਾਲ ਇੱਕ ਹੈਗੀ ਆ, ਮੇਰੀ ਦਸਤਾਰ ਮੇਰਾ ਤਾਜ। ਇਹ ਬੱਚੇ ਨੂੰ ਮਾਣ ਮਹਿਸੂਸ ਹੋਊਗਾ ਕਿਤਾਬ ਜਦ ਬੱਚਾ ਪੜ੍ਹੂਗਾ, ਦੇਖੂਗਾ ਇਹਦੇ ਵਿੱਚ ਵੀ ਕਿੱਦਾਂ ਦਸਤਾਰ ਨੂੰ ਐਕਸਪਲੇਨ ਕੀਤਾ ਹੋਇਆ, ਇੰਗਲਿਸ਼ ਤੇ ਪੰਜਾਬੀ ਦੋਨਾਂ ਦੇ ਵਿੱਚ ਕੀਤਾ ਹੋਇਆ ਵਾ ਵੀ ਮੇਰੇ ਮਨੁੱਖਾ ਜਨਮ ਮਿਲਣ ਤੋਂ ਬਾਅਦ ਮੈਨੂੰ ਜਲਦ ਹੀ ਦਸਤਾਰ ਦੀ ਦਾਤ ਮਿਲ ਗਈ। Soon after being born as a human, I received the gift of dastar. ਸੋ ਬੱਚਾ ਜਦ ਪੂਰੇ ਸਕੂਲ ਦੇ ਵਿੱਚ ਕਈ ਵਾਰ ਜਾਂਦਾ, ਉਹਨੂੰ ਕਈ ਵਾਰ ਉਹ ਅਲੱਗ ਫੀਲ ਕਰਦਾ ਹਨਾ, ਜਾਂ ਉਹਨੂੰ ਕਈ ਵਾਰ ਨਾਲ ਦੇ ਬੱਚੇ ਤੰਗ ਵੀ ਕਰਦੇ ਨੇ, ਛੋਟੇ ਹੁੰਦੇ ਨੇ, ਪਤਾ ਨਹੀਂ ਹੁੰਦਾ। ਪਰ ਜੇ ਇੱਦਾਂ ਦੀਆਂ ਸਾਖੀਆਂ ਛੋਟੇ ਹੁੰਦੇ ਨੂੰ ਬੱਚੇ ਦੇ ਮਨ ਦੇ ਵਿੱਚ ਵਸਣਗੀਆਂ, ਤਾਂ ਜਿੱਦਾਂ ਬੈੱਡ ਟਾਈਮ ਸਟੋਰੀਜ਼ ਹੁੰਦੀਆਂ ਨੇ, ਉੱਦਾਂ ਬੱਚਿਆਂ ਨੂੰ ਸੁਣਾਈਆਂ ਜਾਣ, ਤਾਂ ਉਹਨਾਂ ਦਾ ਅੰਦਰੋਂ ਜਿਹੜਾ ਨਿਸ਼ਚਾ, ਉਹਦਾ ਦ੍ਰਿੜ ਪੱਕਾ ਇਰਾਦਾ ਬਣ ਜਾਂਦਾ ਵਾ। ਸੋ ਇਹ ਕਿਤੇ ਨਾ ਕਿਤੇ ਅਸਰ ਪਾਉਂਦੀਆਂ ਨੇ। ਜਿੱਦਾਂ ਛੋਟੇ ਹੁੰਦੇ ਮੈਂ ਸੁਣਦਾ ਸੀ ਮੰਮੀ ਤੋਂ ਵੀ ਸਾਡੀ ਦਾਦੀ ਜਾਂ ਪੜਨਾਨੀ ਜਾਂ ਪੜਦਾਦੀ ਵੀ ਸਾਨੂੰ ਛੋਟੇ ਹੁੰਦੇ ਸਾਖੀਆਂ ਸੁਣਾਉਂਦੇ ਹੁੰਦੇ ਸੀ। ਹੁਣ ਉਹ ਟ੍ਰੈਂਡ ਜਮੇ ਹੀ ਚਲੀ ਗਿਆ, ਆਪਣੇ ਹੈ ਹੀ ਨਹੀਂ ਕਿ ਗੁਰੂ ਸਾਹਿਬ ਦੀਆਂ, ਛੋਟੇ ਸਾਹਿਬਜ਼ਾਦੇ ਦੀਆਂ ਉਹ ਸਾਖੀਆਂ ਸੀਨਾ ਬਸੀਨਾ, ਜਨਰੇਸ਼ਨ ਟੂ ਜਨਰੇਸ਼ਨ ਚੱਲਦੀਆਂ ਰਹਿੰਦੀਆਂ ਸੀ, ਪਰ ਉਹ ਹੁਣ ਬਿਲਕੁਲ ਹੀ ਆਪਣੇ ਕਾਫੀ, ਬਿਲਕੁਲ ਤਾਂ ਕਹਿ ਨਹੀਂ ਸਕਦੇ, ਪਰ ਕਾਫੀ ਹੱਦ ਤੱਕ ਖਤਮ ਹੋ ਗਈਆਂ। ਸੋ ਆਪਾਂ ਨੂੰ ਉਹ ਚੀਜ਼ ਨੂੰ ਜੇ ਰਿਵਾਈਵ ਕਰਨਾ ਤਾਂ ਆਪਾਂ ਨੂੰ ਸ਼ੁਰੂ ਤੋਂ ਬੱਚੇ ਤੋਂ ਜਿੰਨਾ ਉਹਦਾ ਬੇਸ ਪੱਕਾ ਹੋ ਜਾਊਗਾ, ਫਿਊਚਰ ਦੇ ਵਿੱਚ ਓਨਾ ਹੀ ਵਧੀਆ ਰਹੂਗਾ। ਆਹ ਮੈਂ ਪੜ੍ਹੀ ਸੀਗੀ ਸਾਰੀ ਦਸ਼ਮੇਸ਼ ਪਿਤਾ ਦਾ ਸਿੰਘ। ਇਹਦੇ ਵਿੱਚ ਬੜਾ ਵਧੀਆ ਸੀਗਾ ਵੀ ਉਹ ਦੱਸਦਾ ਵੀ ਮੇਰਾ ਦੋਸਤ ਮੇਰੇ ਨਾਲ ਗੁੱਸੇ ਹੋ ਜਾਂਦਾ ਵਾ, ਪਰ ਗੁਰੂ ਸਾਹਿਬ ਦਾ ਹੁਕਮ ਇਹ ਆ ਵੀ ਕਿਸੇ ਨਾਲ ਗੁੱਸੇ ਨਹੀਂ ਹੋਣਾ ਹੈਗਾ, ਕਦੇ ਹਉਮੈ ਨਹੀਂ ਕਰਨੀ ਹੈਗੀ। ਸੋ ਸਿੱਖੀ ਦੇ ਸਿਧਾਂਤਾਂ ਨੂੰ ਕਵਿਤਾ ਦੇ ਰੂਪ ਵਿੱਚ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਲਿਖਿਆ ਹੋਇਆ, ਮਾਤਾ, ਪਿਤਾ, ਭੈਣ, ਭਾਈ ਸਾਰਿਆਂ ਦਾ ਲਿਖਿਆ ਹੋਇਆ ਵੀ ਮੇਰੇ ਨਾਲ ਖੇਡਦੇ ਨੇ, ਮੈਨੂੰ ਕਈ ਵਾਰ ਡਾਂਟਦੇ ਵੀ ਨੇ, ਝਿੜਕਦੇ ਵੀ ਨੇ, ਮੇਰਾ ਟੀਚਰ ਝਿੜਕ, ਪਰ ਗੁਰੂ ਦੀ ਹਮੇਸ਼ਾ ਰਿਸਪੈਕਟ ਕਰਨੀ ਆ। ਸੋ ਉੱਦਾਂ ਦੀਆਂ ਚੀਜ਼ਾਂ ਨੇ। ਇੱਕ ਆਹ ਮੈਨੂੰ ਬਹੁਤ ਵਧੀਆ ਲੱਗੀ ਸੀਗੀ, ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ। ਇਹ ਇੱਕ ਤਰ੍ਹਾਂ ਨਾਲ ਭਾਲੂ ਦੀ ਸਟੋਰੀ ਬਣਾਈ ਹੋਈ ਆ ਹਨਾ, ਬੜਾ ਵਧੀਆ ਭਾਲੂ, ਇਹਦੀ ਫੈਮਿਲੀ ਆ, ਇਹ ਬਹੁਤ ਖੁਸ਼ ਰਹਿੰਦਾ, ਮੈਨੂੰ ਬੜਾ ਕਿਊਟ ਜਿਹਾ ਲੱਗਦਾ। ਅਸਲ 'ਚ ਤਾਂ ਭਾਲੂ ਬੜੇ ਖਤਰਨਾਕ ਹੁੰਦੇ ਨੇ। ਇਹ ਬੜਾ ਸਵੇਰੇ ਉੱਠ ਕੇ ਕਹਿੰਦਾ, ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ, ਤੁਸੀਂ ਮੈਨੂੰ ਇੰਨੇ ਪਿਆਰੇ ਮਾਤਾ ਪਿਤਾ ਬਖਸ਼ੇ, ਮੈਨੂੰ ਹਰ ਰੋਜ਼ ਭੋਜਨ ਅਤੇ ਪਾਣੀ ਬਖਸ਼ਣ ਲਈ ਤੁਹਾਡਾ ਸ਼ੁਕਰ ਹੈ। ਦੇਖੋ ਕਿੰਨਾ ਸੋਹਣਾ ਬੱਚੇ ਦਾ ਇੰਟਰਸਟ ਬਣੂਗਾ ਦੇਖ ਕੇ, ਕਿੰਨੀਆਂ ਪਿਆਰੀਆਂ ਤਸਵੀਰਾਂ ਨੇ। ਮੈਨੂੰ ਬਾਹਲੀ ਘੈਂਟ ਲੱਗੀ। <laughs> ਮਤਲਬ ਕਿ ਇਹਦੇ ਵਿੱਚ ਆਪਾਂ ਕਹਿ ਦਈਏ ਵੀ ਸਿੱਖੀ ਵਾਲੀ ਚੀਜ਼ ਬੰਦਾ ਕਹੂਗਾ ਵੀ ਸਿੱਖੀ ਵਾਲੀ ਉਹ ਇਲੂਸਟ੍ਰੇਸ਼ਨ ਉੱਦਾਂ ਦੀ ਨਹੀਂ ਹੈਗੀ ਬੱਚੇ ਨੇ, ਪਰ ਇਹ ਇੱਕ ਤਰ੍ਹਾਂ ਨਾਲ ਕਈ ਵਾਰ ਬੱਚੇ ਇਹਦੇ ਨਾਲ ਵੀ ਰਿਲੇਟ ਕਰਦੇ, ਜਿਹੜੇ ਜ਼ਿਆਦਾ ਛੋਟੇ ਬੱਚੇ ਹੁੰਦੇ ਨੇ। ਜਦੋਂ ਪੜ੍ਹਨਗੇ, ਤੁਸੀਂ ਉਹਨਾਂ ਨੂੰ ਦੱਸੋਗੇ ਵੀ ਵਾਹਿਗੁਰੂ, ਤੁਹਾਡਾ ਬੱਚਾ ਇਹ ਚੀਜ਼ਾਂ ਯਾਦ ਹੀ ਕਰ ਗਿਆ ਨਾ, ਕਿ ਜਿਵੇਂ ਅੱਜ ਕੱਲ੍ਹ ਕਹਿੰਦੇ ਹੁੰਦੇ ਨੇ ਵੀ ਗ੍ਰੈਟੀਟਿਊਡ, ਸ਼ੁਕਰਾਨਾ ਕਰਨ ਨਾਲ ਹੀ ਤੁਹਾਡਾ ਕਿੰਨਾ ਜ਼ਿਆਦਾ ਠੀਕ ਹੋ ਜਾਂਦਾ। ਅੱਜ ਕੱਲ੍ਹ ਇਹਦੇ ਤੇ ਵੀ ਇੱਕ ਅਲੱਗ ਸਾਇੰਸ ਚੱਲ ਰਹੀ ਆ। ਸੋ ਇਹ ਸਾਰੀ ਸ਼ੁਕਰ ਦੀ ਆ। ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ, ਤੁਸੀਂ ਮੈਨੂੰ ਬਹੁਤ ਪਿਆਰੇ ਭੈਣ ਭਰਾ ਬਖਸ਼ੇ। ਜੇ ਬੱਚੇ ਚੀਜ਼ਾਂ ਛੋਟਾ ਹੁੰਦਾ ਬੋਲਣ ਲੱਗ ਗਿਆ ਤਾਂ ਉਹਦੇ ਮਨ 'ਚ ਸ਼ੁਕਰਾਨੇ ਦੀ ਸ਼ੁਰੂ ਤੋਂ ਹੀ ਅੰਦਰ ਇੱਕ ਹਸਤੀ ਬਣ ਜੂਗੀ ਉਹਦੇ ਅੰਦਰ। ਸੋ ਵਾਹਿਗੁਰੂ ਜੀ, ਇਸ ਬੜਾ ਘੈਂਟ ਲੱਗਦਾ ਮੈਨੂੰ ਭਾਲੂ ਜਿਹਾ ਸੌਫਟ ਜਿਹਾ। ਇਸ ਤਰ੍ਹਾਂ ਦੇ ਮੌਸਮ ਲਈ ਵੀ ਤੁਹਾਡਾ ਸ਼ੁਕਰ ਹੈ। ਤੁਹਾਡੇ ਭਾਣੇ ਵਿੱਚ ਸਭ ਦਾ ਭਲਾ ਹੁੰਦਾ ਹੈ। ਮੀਂਹ ਪੈ ਰਿਹਾ, ਉਹਨੂੰ ਠੰਡ ਵੀ ਲੱਗ ਰਹੀ ਹੈ, ਪਰ ਉਹ ਫਿਰ ਵੀ ਸ਼ੁਕਰ ਕਰ ਰਿਹਾ ਵਾ। ਇਹ ਬੁੱਕਸ ਨੇ ਜੀ, ਜੇ ਤੁਸੀਂ ਆਰਡਰ ਕਰਨੀਆਂ ਹੋਈਆਂ ਆਪਣੇ ਵਾਸਤੇ, ਬੱਚਿਆਂ ਵਾਸਤੇ ਜਾਂ ਕਿਸੇ ਨੂੰ ਵੀ ਤੁਸੀਂ ਗਿਫਟ ਕਰਨੀਆਂ ਹੋਈਆਂ, ਆਹ ਤਾਂ ਸਪੈਸ਼ਲੀ ਜ਼ਰੂਰ ਤੁਸੀਂ ਕਰ ਸਕਦੇ ਹੋ, ਕਿਉਂਕਿ ਪੰਜਾਬੀ ਲਿਖਣੀ ਬੱਚੇ ਨੂੰ ਆ ਜਾਊਗੀ। ਤੇ ਜਿਹੜੇ ਵੱਡੇ ਨੇ, ਕਈ ਇੱਧਰਲੇ ਕੈਨੇਡਾ ਬੋਰਨ ਜਾਂ ਬਾਹਰਲੀ ਕੰਟਰੀ ਦੇ ਵਿੱਚ ਬੋਰਨ ਬੱਚੇ ਹੁੰਦੇ ਨੇ, ਈਵਨ ਇੰਡੀਆ ਦੇ ਵਿੱਚ ਵੀ ਹੁੰਦੇ ਨੇ ਜਿਹੜੇ ਜਾਂ ਹੋਰ ਸਟੇਟਸ ਦੇ ਵਿੱਚ ਪੈਦਾ ਹੋਏ ਹੁੰਦੇ ਨੇ, ਜਦੋਂ ਉਹਨਾਂ ਨੂੰ ਵੱਡੇ ਹੋ ਕੇ ਸਿੱਖੀ ਦੀ ਲਾਗ ਲੱਗਦੀ ਹੈ, ਜਾਗ ਉਹਨਾਂ ਦੀ ਖੁੱਲ੍ਹਦੀ ਆ ਵੀ ਹਾਂ ਮੈਂ ਸਿੱਖੀ ਦੇ ਵਿੱਚ ਆਉਣਾ ਵਾ, ਤਾਂ ਉਹਨਾਂ ਨੂੰ ਪੰਜਾਬੀ ਲਿਖਣੀ ਪੜ੍ਹਨੀ ਨਹੀਂ ਆਉਂਦੀ ਹੁੰਦੀ ਹੈ ਨਾ, ਗੁਰਬਾਣੀ ਪੜ੍ਹਨੀ ਔਖੀ ਹੁੰਦੀ ਹੈ, ਤੇ ਫਿਰ ਉਹ ਸਿੱਖਦੇ ਨੇ, ਫਿਰ ਉਹ ਵੀ ਇਹ ਯੂਜ਼ ਕਰ ਸਕਦੇ ਨੇ ਪੰਜਾਬੀ ਲਿਖਣ ਵਾਸਤੇ, ਪ੍ਰੈਕਟਿਸ ਵਾਸਤੇ।
ਮੈਂ ਅੱਜ ਬੱਚੇ ਦੇਖੇ ਸੀਗੇ, ਛੋਟੇ ਛੋਟੇ ਬੱਚੇ, ਜਿਵੇਂ 3-3, 4-4 ਸਾਲਾਂ ਦੇ ਬੱਚੇ ਊੜਾ ਆੜਾ ਸਾਰਾ ਸੁਣਾ ਰਹੇ ਸੀਗੇ ਤੇ ਮਤਲਬ ਉਹਨਾਂ ਨੂੰ ਜਿਵੇਂ ਸਾਰੇ ਵੀ ਹੋੜਾ ਕਨੌੜਾ ਸਾਰਾ ਕੁਝ ਉਹਨਾਂ ਨੂੰ ਪਤਾ ਸੀਗਾ, ਸਾਰੀ ਪਹਿਚਾਣ ਸੀਗੀ ਵਰਡਸ ਦੀ ਵੀ, ਹਨਾ।
ਹਾਂ, ਇਹ ਬਹੁਤ ਬਾਹਰਲੇ ਦੇਸ਼ਾਂ ਦੇ ਸਵਾਲ ਨਹੀਂ ਕੀਤਾ ਜਾਂਦਾ, ਗੱਲ ਕੀਤੀ ਜਾਂਦੀ ਵੀ ਹੁਣ ਯਾਰ ਕੈਨੇਡਾ ਆ ਗਏ, ਹੁਣ ਪੰਜਾਬੀ ਕੀ ਸਿੱਖਣੀ ਆ, ਵੀ ਕੀ ਛੱਡੋ, ਜੇ ਨਹੀਂ ਸਿੱਖੋ ਜਵਾਕ ਕੋਈ ਚੱਕਰ ਨਹੀਂ ਹੈਗਾ, ਵੀ ਉਹ ਤਾਂ ਇੰਗਲਿਸ਼ ਚੱਲਦੀ ਆ। ਮੈਨੂੰ ਇਹ ਤਾਂ ਕੋਈ ਨਹੀਂ ਹੈਗਾ ਵੀ ਹਾਂ ਬੋਲਣ ਦੀ ਲੈਂਗੁਏਜ ਦੇ ਵਿੱਚ ਕੋਈ ਬੰਦਾ ਪੰਜਾਬੀ ਨਹੀਂ ਯੂਜ਼ ਕਰਦਾ ਹੈਗਾ, ਵੈਸੇ ਕਰਨੀ ਚਾਹੀਦੀ ਹੈ, ਮੈਂ ਹਮੇਸ਼ਾ ਬੋਲਦਾ ਹੁੰਦਾ ਪੰਜਾਬੀ 'ਚ ਆਪੇ ਗੱਲ ਕਰਦੇ ਆ ਨਾ। ਪਰ ਮੇਰਾ ਜਿਹੜਾ ਸਭ ਤੋਂ ਮੇਨ ਹੁੰਦੀ ਹੈ, ਮੈਂ ਕਹਿੰਦਾ ਵੀ ਤੁਸੀਂ ਜੇ ਪੰਜਾਬੀ ਨਹੀਂ ਸਿੱਖਦੇ ਤੁਸੀਂ ਗੁਰਬਾਣੀ ਪੜ੍ਹ ਨਹੀਂ ਸਕਦੇ ਹੈਗੇ, ਤੁਸੀਂ ਉਹ ਚੀਜ਼ 'ਚ ਹੈਂਡੀਕੈਪ ਰਹਿ ਗਏ। ਈਵਨ ਹਿੰਦੀ ਦੇ ਵਿੱਚ ਜਾਂ ਇੰਗਲਿਸ਼ ਦੇ ਵਿੱਚ ਵੀ ਅੱਜ ਕੱਲ੍ਹ ਗੁਟਕਾ ਸਾਹਿਬ ਬਣਾ ਦਿੰਦੇ ਨੇ, ਪਰ ਉਹ ਗੱਲ ਨਹੀਂ ਬਣਦੀ। ਗੁਰਬਾਣੀ ਜਿਹੜੇ ਰੂਪ ਦੇ ਵਿੱਚ ਆਈ ਆ, ਗੁਰਬਾਣੀ ਨੂੰ ਉਸੇ ਰੂਪ ਦੇ ਵਿੱਚ ਪੜ੍ਹਨਾ ਚਾਹੀਦਾ ਵਾ। ਮੈਂ ਸਿੰਘਾਂ ਤੋਂ ਇਹ ਗੱਲ ਸਿੱਖੀ ਸੀ ਤੇ ਮੈਨੂੰ ਗੱਲ ਬੜੀ ਜਚੀ ਸੀਗੀ, ਹਾਂ ਵੀ ਜੇ ਤੁਸੀਂ ਸਿੱਖੀ ਦੇ ਵਿੱਚ ਆਉਣਾ ਤੁਹਾਨੂੰ ਪੰਜਾਬੀ ਆਉਣੀ ਚਾਹੀਦੀ ਆ, ਤੁਹਾਨੂੰ ਗੁਰਬਾਣੀ ਤੁਸੀਂ ਪੜ੍ਹ ਸਕੋ।
ਦੂਜੀ ਗੱਲ ਇਹ ਆ ਵੀ ਮਤਲਬ ਉਹ ਮੈਟਰ ਨਹੀਂ ਕਰਦਾ ਵੀ ਤੁਸੀਂ ਰਹਿੰਦੇ ਕਿੱਥੇ ਹੋ, ਤੁਹਾਡਾ ਪਿਛੋਕੜ ਕੀ ਆ, ਤੁਹਾਡਾ ਧਰਮ ਕੀ ਆ, ਹਨਾ।
ਹਾਂ,
ਉਹ ਚੀਜ਼ਾਂ ਦੇ ਨਾਲ ਜੇ ਤੁਸੀਂ ਜੁੜਨਾ, ਉਹਦੇ ਬੇਸਿਕ ਤੁਹਾਨੂੰ ਕਲੀਅਰ ਹੋਣੇ ਚਾਹੀਦੇ ਆ, ਤਾਂ ਫਿਰ ਬੇਸਿਕ ਕਲੀਅਰ ਤਾਂ ਹੀ ਹੋਣੇ ਜੇ ਤੁਹਾਨੂੰ ਉਹ ਭਾਸ਼ਾ ਆਉਂਦੀ ਹੋਊਗੀ।
ਤੇ ਦੂਜੀ ਗੱਲ, ਤੁਸੀਂ
ਤੁਸੀਂ ਮਰਿਆਦਾ ਚੀਜ਼ਾਂ ਸਭ ਤਾਂ ਹੀ ਸਿੱਖ ਸਕਦੇ ਹੋ।
ਬੱਚੇ ਨੂੰ ਤੁਸੀਂ ਜਿੱਦਾਂ ਮਰਜ਼ੀ ਮੋਲਡ ਕਰ ਲਓ, ਬੱਚਾ ਛੋਟਾ ਹੁੰਦਾ ਜਦੋਂ ਤੁਸੀਂ ਸ਼ੁਰੂ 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 ਦੇ ਵਿੱਚ ਇਹ ਚੀਜ਼ਾਂ ਸਿਖਾ ਦੇਂਗੇ ਬੇਸਿਕ, ਉਹਦੇ ਮਨ 'ਚ ਸਦਾ ਲਈ ਰਹਿ ਜਾਂਦੀਆਂ ਨੇ ਇਹ ਚੀਜ਼ਾਂ। ਚਾਹੇ ਉਹ ਵੱਡਾ ਹੋ ਕੇ, ਕਈ ਵਾਰ ਮਾਪੇ ਵੀ ਕੋਸ਼ਿਸ਼ ਕਰਦੇ, ਆਪਾਂ ਕਈ ਕੇਸ ਦੇਖਦੇ ਹਾਂ ਬੱਚੇ ਪਰ ਫੇਰ ਦੂਰ ਹੋ ਜਾਂਦੇ ਨੇ, ਪਰ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਇਹ ਚੀਜ਼ ਘਰ ਕੀਤੀ ਹੁੰਦੀ ਜਿਹੜੀ ਛੋਟੇ ਹੁੰਦੇ ਦੇ ਕਈ ਬੱਚਿਆਂ ਦੇ ਮਨ 'ਚ ਮੈਂ ਦੇਖਿਆ ਛੋਟਿਆਂ ਦੇ ਡਰ ਬਹਾ ਦਿੰਦੇ ਨੇ ਬੱਚੇ ਵੀ ਸੌਂ ਜਾਏ ਹੋ ਜੋ ਭੂਤ ਹੁੰਦੇ ਨੇ ਜਾਂ ਉਹ, ਪਰ ਬੱਚੇ ਦਾ ਸਾਰੀ ਉਮਰ ਨਹੀਂ ਨਿਕਲਦਾ ਹੈਗਾ।
ਉਹੀ ਮੈਂ ਗੱਲ ਕਰਨ ਲੱਗੀ ਸੀ।
ਇਹ ਮੇਰੇ ਨਾਲ ਹੋਈ ਸੀ, ਮੈਂ ਛੋਟੇ ਹੁੰਦੇ ਨੇ ਇੱਕ ਵਾਰ ਮੈਨੂੰ ਸਕੂਲੋਂ ਛੁੱਟੀ ਹੋ ਗਈ ਕਿਸੇ ਕਾਰਨ ਕਰਕੇ, ਮੈਂ ਉੱਦਾਂ ਹੀ ਟੀਵੀ ਲਾ ਲਿਆ, ਉਦੋਂ ਕੇਬਲ ਜਿਹੀ ਚੱਲੀ ਸੀ ਨਵੀਂ ਨਵੀਂ, ਤੇ ਉਹਦੇ ਤੇ ਮੈਂ ਭੂਤਾਂ ਵਾਲੀ ਫਿਲਮ ਦੇਖ ਲਈ ਇੱਕ ਛੋਟੇ ਹੁੰਦੇ ਨੇ। ਹੁਣ ਮੈਨੂੰ ਉਹ ਫਿਲਮ ਦੇਖ ਕੇ ਸ਼ਾਇਦ ਹਾਸਾ ਆਊ, ਉਹ ਫਿਲਮ ਨੇ ਮੇਰੇ ਮਨ 'ਚ ਇੰਨਾ ਜ਼ਿਆਦਾ ਡਰ ਬਿਠਾਤਾ ਸੀਗਾ, ਮੈਂ ਰਾਤ ਨੂੰ ਜਿਵੇਂ ਕਈ ਵਾਰ ਉੱਠਣਾ ਵੀ ਜਿਵੇਂ ਇਹ ਗੱਲ ਤਾਂ ਸਾਰਿਆਂ ਨੂੰ ਵੀ ਵਾਸ਼ਰੂਮ ਕਰਨ ਜਾਣ ਦੀ ਹਿੰਮਤ ਵੀ ਨਹੀਂ ਹੁੰਦੀ ਸੀ, ਕਿਉਂਕਿ ਬਾਥਰੂਮ ਦੂਰ ਹੁੰਦੇ ਸੀ ਆਪਣੇ ਪੁਰਾਣੇ ਘਰਾਂ 'ਚ, ਹੁਣ ਤਾਂ ਅਟੈਚ ਨੇ, ਵੀ ਕਮਰੇ 'ਚ ਲਾਈਟ ਭੱਜੀ ਹੋਈ ਆ, ਘਰਦਿਆਂ ਨੇ ਕਹਤਾ ਅੰਦਰੋਂ ਕੁਛ ਚੱਕ ਲਿਆ, ਇੰਨੀ ਤੇਜ਼ ਜਾ ਕੇ ਭੱਜ ਕੇ ਆਉਣਾ। ਪਰ ਜਦੋਂ ਮੈਂ ਥੋੜ੍ਹਾ ਜਿਹਾ ਵੱਡਾ ਹੋਇਆ, 16-17 ਸਾਲ ਦਾ, ਮੈਂ ਜਦ ਮੈਂ 9ਵੀਂ 10ਵੀਂ ਸੀਗਾ ਜਦੋਂ, ਉਦੋਂ ਮੇਰੇ ਮਨ 'ਚੋਂ ਪਤਾ ਨਹੀਂ ਰੱਬ ਸਬੱਬੀ ਕਿੱਦਾਂ ਉਹ ਡਰ ਨਿਕਲ ਗਿਆ।
ਮੈਂ ਬਹੁਤ ਸ਼ੁਕਰ ਕਰਦਾ ਵੀ ਰੱਬ ਨੇ ਮੇਰੇ ਮਨ 'ਚੋਂ ਡਰ, ਇੱਕ ਵਾਰ ਤਾਂ ਮੇਰੇ ਮਨ 'ਚ ਇੰਨਾ ਜ਼ਿਆਦਾ ਉਹ ਭੂਤ ਦਾ ਡਰ ਪੈ ਗਿਆ ਸੀਗਾ, ਉਹਦੇ ਪੱਟੀਆਂ ਜਿਹੀਆਂ ਬੰਨੀਆਂ ਹੁੰਦੀਆਂ ਨੇ, ਟੁੱਟ ਆਇਆ ਜਿਹਾ ਤੁਰਦਾ ਹੁੰਦਾ, ਮੈਨੂੰ ਹੁਣ ਵੀ ਯਾਦ ਆ। ਪਰ ਉਦੋਂ ਉਹ 4-5 ਸਾਲ ਮੇਰੇ ਮਨ 'ਚ ਬਹੁਤ ਜ਼ਿਆਦਾ ਡਰ ਰਿਹਾ। ਸੋ ਜੀ ਅਗੇਨ ਲਿੰਕ ਸਾਰੇ ਡਿਸਕ੍ਰਿਪਸ਼ਨ ਦੇ ਵਿੱਚ ਨੇ, ਤੁਸੀਂ ਜ਼ਰੂਰ ਚੈੱਕ ਕਰਿਓ, ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਮੈਂ ਇੰਸਟਾਗ੍ਰਾਮ ਦਾ ਵੀ ਦੇ ਦੂੰਗਾ, ਉੱਥੇ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਉਹ ਹਲੇ ਹੋਰ ਵੀ ਅੱਗੇ ਪ੍ਰੋਜੈਕਟਸ ਦੇ ਉੱਤੇ ਕੰਮ ਕਰ ਰਹੇ ਨੇ ਹਨਾ, ਤੇ ਇੱਕ ਹੋਰ ਜਲਦੀ ਨਿਊਜ਼ ਦਵਾਂਗੇ ਸਕੂਲ ਬਾਰੇ ਆ ਨਿਊਜ਼ ਉਹ। ਬਸ ਇਹੀ ਮੇਨ ਗੱਲਾਂ ਕਰਨੀਆਂ ਸੀਗੀਆਂ ਕੁਦਰਤੀ, ਮੈਂ ਤਾਂ ਵੈਸੇ ਅੱਜ ਇਹਦੇ ਬਾਰੇ ਗੱਲਾਂ ਕਰਨੀਆਂ ਸੀਗੀਆਂ ਵੀ ਇਹ ਬੁੱਕਸ ਬਾਰੇ ਹਨਾ, ਪਰ ਕੁਦਰਤੀ ਆ ਕੈਲੀਗ੍ਰਾਫੀ ਵਾਲਾ ਬੜਾ ਵਧੀਆ ਰੱਬ ਸਬੱਬੀ ਸੰਜੋਗ ਬਣ ਗਿਆ ਕੈਲੀਗ੍ਰਾਫੀ ਤੋਂ ਕੈਂਪ ਲੱਗਿਆ ਸੀਗਾ। ਹੁਣ ਦੁਬਾਰਾ ਵੀ ਕੈਂਪ ਲੱਗਣੇ ਆ ਹੋਰ?
ਨਹੀਂ, ਫਿਲਹਾਲ ਕੋਈ ਪਲਾਨ ਨਹੀਂ, ਪਰ ਉਹ ਕਹਿੰਦੇ ਟਰਾਈ ਕਰਾਂਗੇ ਕਿ ਐਵਰੀ ਮੰਥ ਕੀ ਆਪਾਂ ਬੱਚਿਆਂ ਨੂੰ ਸਿਖਾ ਸਕੀਏ, ਪ੍ਰੈਕਟਿਸ ਹੁੰਦੀ ਆ।
ਨਹੀਂ, ਉਹਨਾਂ ਦਾ ਵੀ ਬਹੁਤ ਜ਼ਿਆਦਾ ਵੀ ਸੇਵਾ ਕਰ ਰਹੇ ਨੇ ਉਹਨਾਂ ਤੇ ਗੁਰੂ ਸਾਹਿਬ ਦੀ ਕਿਰਪਾ, ਇੱਕ ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਇੰਨਾ ਹੁਨਰ ਬਖਸ਼ਿਆ, ਮਿਹਨਤ
ਭੈਣ ਜੀ ਸਪੈਸ਼ਲ ਅਲਬਰਟਾ ਤੋਂ ਟਿਕਟ ਲਾ ਕੇ ਇੱਥੇ ਆਏ ਸੀਗੇ ਤੇ ਨਿਸ਼ਕਾਮ ਸੇਵਾ ਕਰਦੇ ਨੇ ਤੇ ਮਤਲਬ ਕੋਈ ਭੇਟਾ ਨਹੀਂ ਹੁੰਦੀ, ਆਪਣੀ ਕਿਰਤ ਕਰਦੇ ਨਾਲ ਤੇ ਮਤਲਬ ਸੇਵਾ ਕਰਦੇ ਦਸਵੰਧ ਕੱਢ ਕੇ ਆਪਣਾ। ਤੇ ਵੀਰ ਜੀ ਵੀ ਜਿਹੜੇ ਉਹ ਬਰੈਂਪਟਨ ਤੋਂ ਹੀ ਸੀਗੇ ਤੇ ਵਧੀਆ ਗੱਲ ਆ ਕਿ ਇੱਦਾਂ ਦੇ ਉੱਦਮ ਕਰਦੇ ਆ ਆਪਣੇ ਟਾਈਮ 'ਚੋਂ ਟਾਈਮ ਕੱਢ ਕੇ।
ਤੇ ਮੇਰੀ ਵੀ ਕਿਸਮਤ ਚੰਗੀ ਆ, ਅਸੀਂ ਵੀ ਮੈਂ ਤੇ ਮੈਂ ਵੀ ਅਸੀਂ ਜਾਣਦੇ ਆ ਨਾ, ਦਰਸ਼ਨ ਕੀਤੇ ਨੇ ਸਿੰਘ ਦੇ, ਉਹਨਾਂ ਨੇ ਵੀ ਸਰੂਪ ਲਿਖੇ ਨੇ, ਹੋਰ ਵੀ ਮੈਂ ਸਿੰਘ ਨੂੰ ਜਾਣਦਾ ਜਿਨ੍ਹਾਂ ਨੇ ਸਰੂਪ ਲਿਖੇ ਨੇ। ਸੋ ਇਹ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਹੋ ਸਕਦਾ ਵਾ। ਪਹਿਲਾਂ ਤਾਂ ਕੁਦਰਤੀ ਤੁਹਾਡੀ ਲਿਖਾਈ ਸੋਹਣੀ ਚਾਹੀਦੀ, ਉਹ ਤੋਂ ਬਾਅਦ ਲਿਖਣ ਦੀ ਇੰਨੀ ਜ਼ਿਆਦਾ ਮਿਹਨਤ, ਕਨਸੈਂਟਰੇਸ਼ਨ, ਤੁਹਾਨੂੰ ਬੈਠਣਾ ਐਨ ਸੁੱਚੇ ਬਸਤਰ ਸੁੱਚੇ ਹੋ ਕੇ ਪੂਰੇ ਅਦਬ ਸਤਿਕਾਰ ਨਾਲ ਲਿਖਣੀ, ਮਾੜੀ ਜਿਹੀ ਜੇ ਮਿਸਟੇਕ ਹੋ ਜਾਵੇ ਸਾਰੇ ਤੁਸੀਂ ਅੰਗਾਂ ਦਾ ਖਿਆਲ ਰੱਖਣਾ ਨਾ, ਬਹੁਤ ਜ਼ਿਆਦਾ ਤਪੱਸਿਆ, ਵੱਡੀ ਤਪੱਸਿਆ, ਬਹੁਤ ਤਪੱਸਿਆ ਵੱਡੀ ਆ ਤੇ ਇਹਦਾ ਫਲ ਵੀ ਓਡਾ ਹੀ ਵੱਡਾ ਵਾ। ਕਹਿੰਦੇ ਵੀ ਜੀਵਨ ਤੁਹਾਡਾ ਸਫਲ ਹੋ ਜਾਂਦਾ ਵਾ ਜੇ ਤੁਸੀਂ ਇੱਕ ਸਰੂਪ ਵੀ ਲਿਖ ਲਓ। ਪਰ ਪੁਰਾਣੇ ਹੁਣ ਤਾਂ ਅੱਜ ਕੱਲ੍ਹ ਦੁਬਾਰਾ ਮੈਨੂੰ ਵਧੀਆ ਲੱਗਿਆ ਵੀ ਟ੍ਰੈਂਡ ਸ਼ੁਰੂ ਹੋਇਆ ਦੁਬਾਰਾ ਸਰੂਪ ਲਿਖਣ ਦਾ। ਪ੍ਰਿੰਟਿੰਗ ਵਾਲੇ ਜਦੋਂ ਆ ਗਏ ਸੀ ਉਹ ਤੋਂ ਬਾਅਦ ਫਿਰ ਹਸਤ ਲਿਖ ਸਰੂਪ ਇੱਕਦਮ ਅਲੋਪ ਹੀ ਹੋ ਗਏ ਸੀਗੇ। ਬੰਦਾ ਕਹਿੰਦਾ ਸੀ ਵੀ ਇਹ ਸੌਖਾ ਕੰਮ ਆ, ਪ੍ਰਿੰਟ ਕਰ ਲਓ, ਛਾਪ ਲਓ। ਪਰ ਪ੍ਰਿੰਟਿੰਗ ਵਾਲਾ ਸਰੂਪ ਚਲੋ ਅੱਜ ਕੱਲ੍ਹ ਸਾਰੇ ਉਹਨੇ, ਪਰ ਜਿਹੜਾ ਹਸਤ ਲਿਖਤ ਆ ਉਹਦੀ ਗੱਲਬਾਤ ਵੱਖਰੀ ਆ ਨਾ, ਇੰਨੀ ਮਿਹਨਤ ਨਾਲ ਸ਼ਰਧਾ ਨਾਲ ਬੰਦਾ ਲਿਖਦਾ ਵਾ।
ਤੇ ਉੱਥੇ ਮਤਲਬ ਉਹ ਗੱਲ ਕਰਦੇ ਸੀਗੇ, ਉਹ ਕਹਿੰਦੇ ਵੀ ਇੱਕ ਕੰਮ ਕੀਤਾ ਆ ਹਨਾ, ਵੀ ਜਥੇਬੰਦੀਆਂ ਨੇ ਕਹਿ ਲਓ ਜਾਂ ਆਪਣੇ ਕਮੇਟੀ ਨੇ ਕਹਿ ਲਓ, ਵੀ ਜਿੰਨੇ ਵੀ ਮੇਨ ਸਥਾਨ ਨੇ ਉਹਨਾਂ 'ਤੇ ਹਸਤਲਿਖਤ ਸਰੂਪ ਹੀ ਪ੍ਰਕਾਸ਼ ਕੀਤੇ ਜਾਂਦੇ ਹੈਗੇ।
ਹਾਂ, ਜਿਹੜੇ ਸਪੈਸ਼ਲੀ ਜਿਵੇਂ ਸਾਰੇ ਪੰਜੇ ਤਖਤਾਂ ਤੇ ਇਹ ਆਪਣੇ ਲੜੀਵਾਰ ਸਰੂਪ ਪੂਰੇ ਉਹ ਵਾਲੇ ਪ੍ਰਕਾਸ਼ਿਤ ਕੀਤੇ ਜਾਂਦੇ ਨੇ।
ਦਰਬਾਰ ਸਾਹਿਬ ਜਿੱਦਾਂ, ਹਾਂਜੀ, ਤੇ ਹਸਤਲਿਖਤ ਹੀ ਹੁੰਦੇ ਨੇ ਜ਼ਿਆਦਾਤਰ ਕੀ।
ਈਵਨ ਜੇ ਤੁਸੀਂ ਸਰੂਪ ਨਹੀਂ ਲਿਖ ਸਕਦੇ ਹੈਗੇ ਤਾਂ ਜਪਜੀ ਸਾਹਿਬ ਦਾ ਪਾਠ ਜਾਂ ਮੂਲ ਮੰਤਰ ਹਨਾ ਕੁਛ ਬੰਦਾ ਲਿਖੇ, ਪਰ ਉਹ ਤਰੀਕੇ ਨਾਲ ਸਲੀਕੇ ਨਾਲ ਲਿਖੇ ਹਨਾ, ਇੱਕ ਮਰਿਆਦਾ ਦੇ ਵਿੱਚ ਰਹਿ ਕੇ ਲਿਖੇ, ਉੱਦਾਂ ਹੀ ਨਾ ਲਿਖੀ ਜਾਵੇ ਵੀ ਲਿਖਣ ਦੇ ਨਾਮ ਤੇ। ਸੋ ਮਰਿਆਦਾ ਦੇ ਵਿੱਚ ਰਹਿ ਕੇ ਹੀ ਚੀਜ਼ ਕੀਤੀ ਜਾਵੇ ਤਾਂ ਉਹੀ ਵਧੀਆ ਹੁੰਦੀ ਆ।
ਤੇ ਜੀ ਕਾਫੀ ਜਾਣਿਆਂ ਦੇ ਵਿਚਾਰ ਹੁੰਦੇ ਆ ਕਿ ਤੁਸੀਂ ਸਿੱਖੀ ਬਾਰੇ ਕੋਈ ਗੱਲ ਕਰਿਆ ਕਰੋ ਵੀਡੀਓ ਦੇ ਵਿੱਚ ਵੀ, ਥੋੜ੍ਹਾ ਬਹੁਤ ਸ਼ੇਅਰ ਕਰਿਆ ਕਰੋ। ਤੇ ਅਸਲ ਦੇ ਵਿੱਚ ਇੱਦਾਂ ਹੁੰਦਾ ਆ ਕਿ ਮਤਲਬ ਕੁਕਿੰਗ ਵਾਲਾ ਚੈਨਲ ਹੋਣ ਕਰਕੇ ਫਿਰ ਕਈ ਜਾਣਿਆਂ ਦਾ ਇਤਰਾਜ਼ ਹੁੰਦਾ ਕਿ ਕੁਕਿੰਗ ਚੈਨਲ ਆ, ਅਸੀਂ ਰੈਸਪੀਆਂ ਕਰਕੇ ਦੇਖਦੇ ਆਂਗੇ, ਤੇ ਤਾਂ ਕਰਕੇ ਰੈਸਪੀ ਦੇ ਵਿੱਚ ਕੋਈ ਉੱਦਾਂ ਦੀ ਗੱਲ ਹੋ ਵੀ ਨਹੀਂ ਸਕਦੀ ਹੁੰਦੀ। ਤੇ ਆਪਾਂ ਟਰਾਈ ਕਰਦੇ ਹੁੰਦੇ ਆ ਜਦੋਂ ਵੀ ਕੋਈ ਈਵੈਂਟ ਹੁੰਦਾ ਆ ਜਾਂ ਕੋਈ ਟਾਈਮ ਹੁੰਦਾ ਆ, ਉਦੋਂ ਉਹਦੇ ਰਿਲੇਟਡ ਵੀਡੀਓ ਪਾ ਦਈਦੀ ਆ। ਤੇ ਜਿਹੜੀ ਅੱਜ ਵਾਲੀ ਵੀਡੀਓ ਆ ਇਹ ਤੁਹਾਡੇ ਲਈ ਬਹੁਤ ਇਨਫੋਰਮੇਟਿਵ ਹੋਊਗੀ, ਤੁਹਾਡੇ ਬੱਚਿਆਂ ਲਈ। ਤੁਸੀਂ ਇਹਨੂੰ ਜ਼ਰੂਰ ਸ਼ੇਅਰ ਕਰਿਓ। ਜੇ ਤੁਹਾਨੂੰ ਨਹੀਂ ਚਾਹੀਦੀ ਹੋਈ ਹੈ ਨਾ ਕੋਈ ਚੀਜ਼, ਕਈ ਵਾਰ ਤੁਹਾਡੇ ਘਰ ਬੱਚੇ ਨਹੀਂ ਹੁੰਦੇ, ਉਹਨਾਂ ਨਾਲ ਸ਼ੇਅਰ ਕਰਿਓ ਜਿਨ੍ਹਾਂ ਦੇ ਘਰ ਬੱਚੇ ਹੁੰਦੇ ਆ, ਕਿਉਂਕਿ ਕਈ ਪੇਰੈਂਟਸ ਬਹੁਤ ਆਪਣੇ ਬੱਚਿਆਂ ਨੂੰ ਪੰਜਾਬੀ ਸਿਖਾਉਣ ਦੇ ਲਈ ਬਹੁਤ ਮਤਲਬ ਉਹਨਾਂ ਦੇ ਦਿਲ 'ਚ ਇੱਛਾ ਆ। ਕੱਲ੍ਹ ਮੈਂ ਦੇਖਿਆ ਸੀਗਾ, ਉਹ ਵਿੰਡਸਰ ਤੋਂ ਸ਼ਾਇਦ ਇੱਥੇ ਚੱਲ ਕੇ ਆਏ ਸੀ ਸਪੈਸ਼ਲ ਆਪਣੇ ਬੱਚਿਆਂ ਨੂੰ ਕੈਂਪ ਦੇ ਉੱਤੇ ਵੀ ਉਹਨਾਂ ਦੀ ਹਾਜ਼ਰੀ ਭਰਾਉਣ ਦੇ ਲਈ।
ਤੇ ਹਰੇਕ ਇੱਕ ਇੱਕ ਬੁੱਕ ਦੇ ਉੱਤੇ ਮੈਂ ਵੀਡੀਓ ਬਣਾ ਸਕਦਾ ਸੀ ਵੀ ਇੰਨੀ ਵਧੀਆ ਵਾ, ਪਰ ਤੁਸੀਂ ਆਪ ਜੀ ਚੈੱਕ ਕਰ ਲਿਓ ਇਹਨਾਂ ਨੂੰ, ਆਰਡਰ ਕਰ ਲਿਓ। ਕਾਫੀ ਮਿਹਨਤ ਕੀਤੀ ਆ ਉਹਨਾਂ ਨੇ ਟਾਈਮ ਕੱਢ ਕੇ ਹਨਾ, ਆਪਣੇ ਬਿਜ਼ੀ ਉਹਦੇ ਵਿੱਚੋਂ ਆਹ ਸਾਰੀਆਂ ਆਪ ਤਿਆਰ ਕੀਤੀਆਂ ਨੇ। ਸੋ ਤੁਸੀਂ ਉਹਨਾਂ ਨੂੰ ਸਪੋਰਟ ਕਰਿਓ, ਜੇ ਹੋ ਸਕਿਆ ਤਾਂ ਬੁੱਕਸ ਆਰਡਰ ਕਰਿਓ ਤੇ ਉਹਨਾਂ ਨੂੰ ਫਿਰ ਇਹਦੇ ਨਾਲ ਹੋਰ ਵੀ ਹੋਊਗੀ ਵੀ ਅੱਗੇ ਹੁਣ ਇਹ ਬੱਚਿਆਂ ਲਈ ਨੇ, ਥੋੜ੍ਹੇ ਜਿਹੇ ਟੀਨੇਜਰਾਂ ਵਾਸਤੇ ਜਾਂ 8, 9, 10 ਸਾਲ ਦੇ ਬੱਚਿਆਂ ਲਈ, ਉਹ ਵੀ ਉਹਦੇ ਉੱਤੇ ਵੀ ਵਰਕ ਕਰ ਸਕਦੇ ਆ। ਤੇ ਜੀ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਇੰਨੀ ਕੁ ਵੀਡੀਓ ਸੀ ਅੱਜ ਦੀ ਆਪਣੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।